ਗੱਲਾਂ ਕਲੀਅਰ ਕਰਨੀਆਂ ਸ਼ੁਰੂ ਕੀਤੀਆਂ ਜਦੋਂ ਗੱਲਾਂ ਕਲੀਅਰ ਕਰਨੀਆਂ ਸ਼ੁਰੂ ਕੀਤੀਆਂ ਜੋ ਇਹਨਾਂ ਦਾ ਬੇਟਾ ਸੇਗਾ ਪਿਆਰਜੀਤ ਸਿੰਘ ਜੋ ਗੱਡੀ ਵਿੱਚ ਨਾਲ ਸੀਗਾ ਇਹਦੀ ਗੱਲਾਂ ਦੇ ਵਿੱਚ ਕਈ ਸਾਰੇ ਲੂਪ ਹੋਲ ਸਿਗੇ ਜਿਹਦੇ ਨਾਲ ਸਾਨੂੰ ਸ਼ੱਕ ਪੈਣਾ ਸ਼ੁਰੂ ਹੋਆ ਕਿ ਸ਼ਾਇਦ ਜਿਵੇਂ ਇਹ ਕਹਿ ਰਹੇ ਆ ਉਹ ਇਹ ਵੀ ਗਲਤ ਹੋਈ ਨਹੀਂ ਤੇ ਨਾਲ ਇਹ ਵੀ ਕਹਿੰਦਾ ਸੀ ਕਿ ਜੀ ਮੋਟਰਸਾਈਕਲ ਤੇ ਦੋ ਮੋਟਰਸਾਈਕਲਾਂ ਸਿਗੀਆਂ ਤੇ ਉਹਦੇ ਤੇ ਮੁੰਡੇ ਸਿਗੇ ਕਈ 4-5 ਸਿਗੇ ਮੈਨੂੰ ਐਗਜ਼ੈਕਟ ਨਹੀਂ ਪਤਾ ਬਟ ਉਹ ਵਾਰਦਾਤ ਕਰਨ ਤੋਂ ਬਾਅਦ ਪਿੱਛੇ ਨੂੰ ਗਏ ਆਂ ਵਾਪਸ ਮਰਾਰ ਕਲਾ ਵਾਲੀ ਸਾਈਡ 'ਤੇ ਮਰਾਰ ਕਲਾ ਵਾਲੀ ਸਾਈਡ ਨੂੰ ਜਾਂਦੇ ਹੋਏ ਸਾਡੇ ਕੋਲ ਉੱਥੇ ਮੇਨ ਦੋ ਰੋਡ ਸੀਗੀਆਂ ਤੇ ਤਿੰਨ ਕੱਚੀ ਰੋਡ ਸੀਗੀਆਂ ਚਲੋ ਦੋ ਰੋਡ ਨੂੰ ਜਦੋਂ ਇੱਕ ਰਿਪੋਰਟਡ ਇਨਸੀਡੈਂਟ ਜਿਹਦੇ ਵਿੱਚ ਇੱਕ ਗੱਡੀ ਦੇ ਲੁੱਟਖੋ ਵਾਲੇ ਪੈਗੇ ਸੀ ਤੇ ਉਹਦੇ ਵਿੱਚ ਇੱਕ ਬੰਦੇ ਦੀ ਮੌਤ ਹੋ ਗਈ ਸੀ ਤੇ ਦੂਜਾ ਜ਼ਖਮੀ ਹੋ ਗਿਆ ਸੀ ਇਸ ਚੀਜ਼ ਦੀ ਗੁੱਥੀ ਨੂੰ ਸੁਲਝਾਇਆ ਗਿਆ ਸਾਡੀ ਸਾਰੀ ਟੀਮਸ ਨੇ ਬੜੀ ਚੰਗੀ ਮਿਹਨਤ ਕਰਕੇ ਇਸ ਕੇਸ ਨੂੰ ਵਿਥਿਨ ਅ ਡੇ ਰਿਜ਼ੋਲਵ ਕੀਤਾ ਇਹਦੇ ਵਿੱਚ ਜੋ ਕਹਾਣੀ ਇਨ ਦੀ ਐਂਡ ਨਿਕਲ ਕੇ ਸਾਹਮਣੇ ਆਈ ਹੈ ਉਹ ਇਹ ਹੈਗੀ ਕਿ ਕੋਈ ਲੁੱਟਖੋ ਵਾਲੇ ਗੱਡੀ ਨੂੰ ਨਹੀਂ ਪਈ ਸੀ ਗੱਡੀ ਦੇ ਵਿੱਚ ਦੋ ਸਵਾਰ ਸੀ ਇੱਕ ਫਾਦਰ ਸੀਗਾ ਇੱਕ ਬੇਟਾ ਸੀਗਾ ਬੇਟੇ ਦੇ ਕੁਝ ਪਰਸਨਲ ਇਸ਼ੂਜ਼ ਕਰਕੇ ਉਹ ਉਹਦੀ ਆਪਣੇ ਫਾਦਰ ਨੂੰ ਉਹਨੇ ਮਾਰਤਾ ਮਾਰਨ ਤੋਂ ਬਾਅਦ ਉਸਨੇ ਉੱਥੇ ਇੱਕ ਸੀਨ ਕ੍ਰੀਏਟ ਕੀਤਾ ਜਿਹਦੇ ਵਿੱਚ ਉਹਨੇ ਆਪਣੀ ਗੱਡੀਆਂ ਦੇ ਸ਼ੀਸ਼ੇ ਬੰਨੇ ਤੇ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਦੀ ਗੱਡੀ ਨੂੰ ਹਮਲਾਵਰ ਪੈ ਗਏ ਸੀ ਤੇ ਪੈਕਰ ਉਹਨਾਂ ਨੇ ਇਹਦੇ ਫਾਦਰ ਦਾ ਮਰਡਰ ਕੀਤਾ ਤੇ ਇਹਨਾਂ ਦਾ ਫੋਨ ਫੂਲ ਚੱਕ ਕੇ ਲੈ ਗਏ ਤੇ ਗੱਡੀ ਦੀ ਚਾਬੀ ਲੈ ਗਏ ਰੀਜ਼ਨ ਆਫ ਮਰਡਰ ਇਹ ਹੈਗਾ ਜੀ ਹੀ ਇਹਨੇ 25 ਲੱਖ ਰੁਪਏ ਜੂਏ ਦੇ ਵਿੱਚ ਖੋਏ ਸੀ ਤੇ ਜੋ ਇਹਦੇ ਫਾਦਰ ਨੂੰ ਨਹੀਂ ਪਤਾ ਸੀ ਇਹ ਆਪਣੇ ਬਾਦਰ ਨੂੰ ਕਹਿੰਦਾ ਹੁੰਦਾ ਸੀ ਕਿ ਜੀ 25 ਲੱਖ ਰੁਪਏ ਮੈਂ ਚੰਡੀਗੜ੍ਹ ਵਿੱਚ ਕਿਸੇ ਬਿਜ਼ਨਸ ਵਿੱਚ ਲਾਏ ਸੀ ਤੇ ਉੱਥੇ ਫਸ ਗਏ ਆ ਤੇ ਇਹ ਇਥੋਂ ਉਸ ਦਿਨ ਸਵੇਰੇ ਚੰਡੀਗੜ੍ਹ ਚਲੇ ਸੀ ਫਾਦਰ ਨੂੰ ਲੈ ਕੇ ਕਿ ਆਪਾਂ ਆ ਚੱਲ ਪੈਸੇ ਕਢਾ ਕੇ ਲੈ ਕੇ ਆਈਏ ਤੇ ਇਹਨੂੰ ਲੱਗਿਆ ਕਿ ਜੇਕਰ ਅਸੀਂ ਚੰਡੀਗੜ੍ਹ ਪਹੁੰਚ ਗਏ ਤੇ ਸਿਚੁਏਸ਼ਨ ਇਹ ਹੋ ਜੂਗੀ ਕਿ ਮੇਰੇ ਫਾਦਰ ਨੂੰ ਪਤਾ ਲੱਗ ਜਾਊਗਾ ਤੇ ਫਿਰ ਜੋ ਵੀ ਉਸ ਤੋਂ ਅੱਗੇ ਫੀਅਰ ਕਰਦਾ ਸੀ ਤੇ ਉਹ ਤੋਂ ਪਹੁੰਚਣ ਤੋਂ ਪਹਿਲਾਂ ਹੀ ਇਹਨੇ ਆਪਣੇ ਫਾਦਰ ਦਾ ਕਤਲ ਕਰ ਦਿੱਤਾ। ਅਰੇ ਕੱਲਾ ਸੀ ਜਾਂ ਕੋਈ ਹੋਰ ਵੀ ਇਸ ਕਰਦਾ। ਇਹ ਕੱਲਾ ਸੀਗਾ ਇਹਨੇ ਕੱਲੇ ਹੀ ਸਾਰੀ ਪਲੈਨਿੰਗ ਕੀਤੀ ਸੀ ਇਹਦੀ ਜੋ ਇਨਸੀਡੈਂਟ ਹੈਗਾ ਤੇ ਮਾਰਨ ਤੋਂ ਬਾਅਦ ਇਹਨੇ ਸ਼ੋ ਕੀਤਾ ਸੀ ਕਿ ਇਹਨਾਂ ਨੂੰ ਹਮਲਾਵਰ ਪੈ ਗਏ ਸੀ। ਹਥਿਆਰ ਜੋ ਹਾਲੇ ਤੱਕ ਪ੍ਰੀਮੀਲਰੀ ਇਨਵੈਸਟੀਗੇਸ਼ਨ ਵਿੱਚ ਆਇਆ ਹੈ ਉਹ ਹੈਗਾ ਚਾਕੂ। ਤੇ ਤੇਜ਼ ਹਾਰ ਚਾਕੂ ਹੈ ਉਹ ਰਿਕਵਰ ਕੀਤਾ ਜਾਏਗਾ ਜੇ ਸਾਨੂੰ ਔਰ ਐਗਜ਼ੈਕਟ ਡਿਟੇਲਸ ਮਿਲਣ ਗਈਆਂ ਹੋਦੀ ਕਿ ਕੀ ਚੀਜ਼ ਹੈਗੀ ਤੇ ਕੀ ਨਹੀਂ ਸੀਗੀ ਉਹ ਫਾਇਰਿੰਗ ਦੀ ਗੱਲ ਵੀ ਸਾਹਮਣੇ ਹੈ ਫਾਇਰਿੰਗ ਵਾਲੀ ਗੱਲ ਸਾਫ਼ ਸੁਥਰੀ ਝੂਠੀ ਗੱਲ ਸੀਗੀ ਜੀ ਵਾਹ ਕੋਈ ਫਾਇਰ ਆਮ ਨਹੀਂ ਸੀਗਾ ਮੁੰਡੇ ਦਾ ਪਲਾਨ ਆਪਣੇ ਫਾਦਰਸ ਮਾਰਨ ਦਾ ਸੀਗਾ ਉਹਨੇ ਚਾਕੂ ਯੂਜ਼ ਕੀਤਾ ਚਾਕੂ ਯੂਜ਼ ਕਰਕੇ 4 ਸਟੈਪ ਵੂਨਜ਼ ਰਹੇ ਨੇ ਜਿਹਦੇ ਨਾਲ ਉਹਦੀ ਡੈਥ ਹੋਈ ਹੈ ਕਿੰਨੇ ਜਲਦੀ ਪਲਾਨਿੰਗ ਕਰੇ ਸਬ ਪੁੱਛਗੇ ਤੋਂ ਬਦਲ ਲਗੇ ਨਹੀਂ ਪੁੱਛਗੇ ਤੋਂ ਫਾਦਰ ਨੂੰ ਮਾਰਨ ਦੀ ਇਹਦੀ ਕੋਈ ਪਲਾਨਿੰਗ ਹਲੇ ਤੱਕ ਅਸੀਂ ਦੇਖ ਰਹੇ ਹਾਂ ਹਲੇ ਕੁਝ ਗੱਲ ਚੱਲ ਰਹੀ ਹੈ ਉਸ ਚੀਜ਼ ਤੋਂ ਕਲੀਅਰ ਹੋਏਗਾ ਬਟ ਬਹੁਤ ਪ੍ਰੀਪਲਾਨ ਨਹੀਂ ਲੱਗਦਾ ਇਹ ਲੱਗਦਾ ਹੈ ਕਿ 2-4 ਦਿਨ ਪਹਿਲੇ ਇਹਨੇ ਸੋਚਿਆ ਸੀ ਕਿ ਆਪਣੇ ਫਾਦਰ ਦਾ ਕੰਮ ਕਰੇ ਹੈਕਟ ਲੱਗਿਆ ਹੋਇਆ ਹੈਗਾ ਮੇਬੀ ਸਾਰਾ ਹੋਇਆ ਕਿਸੇ ਅਸਲੇ ਦਾ ਨਹੀਂ ਨਹੀਂ ਜੀ ਅਸਲੇ ਦਾ ਯੂਜ਼ ਨਹੀਂ ਹੋਇਆ ਜੋ ਇਨੀਸ਼ੀਅਲ ਸਾਨੂੰ ਬਿਆਨ ਮਿਲੇ ਸੀ ਉਹਦੇ ਬੇਸਿਸ ਤੇ ਅਸੀਂ ਫਰਸਟ ਇਨਫੋਰਮੇਸ਼ਨ ਰਿਪੋਰਟ ਲਿਖੀ ਸੀ ਤੇ ਐਫ ਆਈ ਆਰ ਲਿਖਣ ਤੋਂ ਬਾਅਦ ਅਸੀਂ ਅੱਗੇ ਤਫ਼ਤੀਸ਼ ਕਰਦੇ ਹੋਏ ਸਾਰੀ ਗੱਲਾਂ ਨੂੰ ਕਲੀਅਰ ਕੀਤਾ ਹੈ ਤੇ ਆਰਮਜ਼ ਜਾਂ ਵੈਪਨ ਯੂਜ਼ ਹੋਣ ਵਾਲੀ ਕੋਈ ਗੱਲ ਨਹੀਂ